ਮੇਰਾ ਨਾਮ ਨਿਮਰਜੀਤ ਸਿੰਘ ਹੈ ਜੀ ਹਾਂਜੀ ਤੇ ਇੱਥੇ ਦਿੱਕਤ ਐਹੀ ਹੈ ਜੀ ਜਿਹੜੇ ਪਾਰ ਵਾਲੇ ਪਿੰਡ ਆ ਉਹਨਾਂ ਨੂੰ ਕਾਫੀ ਦਿੱਕਤ ਆ ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇਧਰ ਨਾਲੋਂ ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਜੇ ਲੋੜ ਪਏ ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ ਉਹਨਾਂ ਨੂੰ ਇਹ ਵੱਡੀ ਦਿੱਕਤ ਹੈ ਕੋਈ ਸਾਨੂੰ ਦਿੱਕਤ ਆ ਜਿਹੜਾ ਸਾਡਾ ਕੰਮ ਪੂਰੀ ਤਰ੍ਹਾਂ ਬੰਦ ਆ ਸਾਡੇ ਦਰਵਾਜ਼ੇ ਤੱਕ ਪਾਣੀ ਆ ਗਿਆ ਤੇ ਇਸੇ ਦਿੱਕਤ ਆ ਬਸ ਲੋਕਾਂ ਨੂੰ ਦਿੱਕਤ ਆ ਰਹੀ ਪਾਣੀ ਦਾ ਹਾਂਜੀ ਲੋਕਾਂ ਨੂੰ ਦਿੱਕਤ ਆ ਰਹੀ ਐ ਪਾਰ ਜਾਣ ਵਾਲਿਆਂ ਨੂੰ ਉਧਰ ਆਉਣ ਵਾਲਿਆਂ ਨੂੰ ਦਿੱਕਤ ਆ ਰਹੀ ਐ ਤੇ ਜਿਹੜੇ ਲਾਗੇ ਪਿੰਡ ਆ ਉਹਨਾਂ ਨੂੰ ਵੀ ਖਤਰਾ ਦਾ ਮਾਹੌਲ ਬਣਿਆ ਦਾ ਪੂਰਾ ਉਹਨਾਂ ਨੂੰ ਫਿਕਰ ਆ ਵੀ ਪਾਣੀ ਸਾਡੇ ਪਿੰਡਾਂ ਤੱਕ ਨਾ ਪੁੱਜੇ ਘਰਾਂ ਤੱਕ ਨਾ ਆਵੇ ਪ੍ਰਸ਼ਾਸਨ ਅਧਿਕਾਰੀ ਵਗੈਰਾ ਆਏ ਕੋਈ ਹਾਂ ਮੈਂ ਤਾਂ ਹੁਣੇ ਆਇਆ ਮੈਂ ਫਿਲਹਾਲ ਤੇ ਕੋਈ ਨਹੀਂ ਦੇਖਿਆ ਸ਼ਾਇਦ ਆਏ ਆ ਕਹਿੰਦੇ ਸੀ ਪਹਿਲਾਂ ਪ੍ਰਸ਼ਾਸਨ ਕਹਿੰਦੇ ਪ੍ਰਬੰਧ ਪੂਰੇ ਕਰ ਲਏਗੇ ਹਾਂਜੀ ਦੇਖੋ ਸ਼ਾਇਦ ਹੋ ਸਕਦਾ ਜੇ ਕੋਈ ਲੋੜ ਪਏਗੀ ਤੇ ਪਤਾ ਲੱਗ ਜਾਏਗਾ ਹੋਇਆ ਪ੍ਰਬੰਧ ਕੰਨੀ ਹਾਂਜੀ ਫਸਲਾਂ ਦਾ ਨੁਕਸਾਨ ਹਾਂਜੀ ਬੈਕ ਸਾਈਡ ਤੇ ਜਿਹੜੀ ਫਸਲਾਂ ਕੁਮਾਦ ਵਗੈਰਾ ਜਿੱਦਾਂ ਉਹਨਾਂ ਦਾ ਨੁਕਸਾਨ ਤੇ ਹੋਇਆ ਇਹ ਪਾਣੀ ਫਿਰ ਜਾਂਦਾ ਉਹਨਾਂ ਦੇ ਵਿੱਚ ਨਾ ਮੇਰਾ ਰਿ ਇਹਦੇ ਵੀ ਦਿੱਕਤ ਤੇ ਹੈ ਗਈ ਆ ਵੇਖੋ ਪਾਰ ਦੇ ਲੋਕੀ ਵਿੱਚ ਘਿਰ ਗਏ ਦੇ ਆ ਉੱਥੇ ਪਾਣੀ ਹੈ ਨੀ ਆ ਰਸਤਾ ਕੋਈ ਨਹੀਂ ਆ ਉਹਨਾਂ ਦੇ ਤੇ ਸਾਡੇ ਤੇ ਚਲੋ ਇੱਥੇ ਦਰਵਾਜੇ ਦੇ ਦਰਵਾਜੇ ਦੇ ਵਿੱਚ ਪਾਣੀ ਫਿਰ ਗਿਆ ਪੈਣੀਆ ਪੂਰੀਆਂ ਚ ਹੀ ਆ ਪਾਣੀ ਜਾਣ ਡਿਆ ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਲੱਗਦਾ ਗਾੜੀ ਵੇਖੋ ਪਰਮਾਤਮਾ ਦੇ ਹੱਥੇ ਜੇ ਤੇ ਬਹੁਤਾ ਪਿਛੋਂ ਪਾਣੀ ਆਏਗਾ ਤੇ ਜ਼ਰੂਰ ਲੋਕਾਂ ਦਾ ਨੁਕਸਾਨ ਹੋਏਗਾ ਅੱਛਾ ਪਿੰਡ ਫਿਰ ਅੱਠ ਘਿਰ ਗਏ ਦੇ ਪਿਛੇ ਪਿੰਡ ਜਿਹੜੇ ਪਾਰ ਵਾਲੇ ਪਿੰਡ ਆ ਉਹਦੇ ਘਰੇ ਰਹੀ ਆ ਕੋਈ ਬੇੜੀ ਨਾਲ ਹੀ ਚਲਦੇ ਆ ਉਹ ਕਿ ਬਿੜੀ ਨਹੀਂ ਪਈ ਤੇ ਫਿਰ ਉਹਨਾਂ ਨਾ ਤੇ ਉੱਥੇ ਹੀ ਨਾਲੇ ਉੱਧਰ ਦੂਜੇ ਪਾਸੇ ਪਾਕਿਸਤਾਨ ਆ ਤੇ ਉੱਧਰ ਦੂਜਾ ਉੱਧਰ ਆਇਆ ਤੇ ਵਿੱਚ ਘਾਰ ਹੀ ਰਹਿ ਗਏ ਪਿੰਡ ਹੋਰ ਜਿਹੜੇ ਲੋਕੀ ਪਾਰ ਗਏ ਰਿਹਾ ਪਾਰਿਆ ਜਿਹੜੇ ਇੱਧਰ ਦੇ ਹੋ ਇੱਧਰ ਰਹਿ ਗਏ ਲਿੰਕ ਟੁੱਟ ਗਿਆ ਲੋਕਾਂ ਦਾ ਨਾਲ ਆਉਣਗੇ ਅੱਛਾ ਤੁਹਾਨੂੰ ਕੀ ਅਸੀਂ ਸਾਰੇ ਇੱਥੇ ਸਪੈਸ਼ਲੀ ਆ ਮੌਕਾ ਵੇਖਣ ਆਇਆ ਸਾਰੇ ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੋ ਤੁਸੀ ਦੇਖ ਰਹੇ ਹੋ ਤੇ ਐਕਸ਼ਨ ਸਾਹਿਬ ਵੀ ਸਾਡੇ ਇੱਥੇ ਨੇ ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਣਾ ਸੀਗਾ ਉਹ ਰਿਸਿਵ ਹੋ ਰਿਹਾ ਐ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਮਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਐ ਤੇ ਦੂਜੀ ਗੱਲ ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈ residențial ਏਰੀਆ ਬਚੇ ਨੇ ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ ਫਿਰ ਵੀ ਅਸੀਂ ਜਿਹੜੀਆਂ ਟੀਮਸ ਐ ਇੱਥੇ ਨਾਲ ਹੀ ਨੀਅਰਬਾਈ ਸਕੂਲ ਜਿਹੜਾ ਸਾਡਾ ਉੱਥੇ ਮੈਡੀਕਲ ਟੀਮਸ ਹੋ ਗਈਆਂ ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀ ਟੀਮਸ ਆ ਸਿੰਘ ਇੱਥੇ ਡਿਪਲੋਟ ਕਰ ਦਿੱਤੀਆਂ ਸਾਡਾ ਰੈਵ ਉੱਥੇ ਨੇ ਸਾਡੇ ਨਾਲ ਆਪਣੇ ਹਲਕਾਈ ਚਾਹ ਦੇ ਨਾਥੀਮ ਸਾਹਿਬ ਨੇ ਆਪ ਅਥੇ ਸਾਰੇ ਆਂਕ ਤੁਸੀਂ ਵੇਖਿਆ ਸਪੈਸ਼ਲੀ ਐਸਐਸਬੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਭਾਰਤ ਦੀ ਗੱਲ ਕਰੀਏ ਪਿੰਡਾਂ ਦੀ ਉਹ ਜਿਹੜੇ ਲੋਕ ਨੇ ਉਹ ਹਾਈ ਲੈਂਡ ਤੇ ਨੇ ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕੰਮ ਕੀਤਾ ਜਾ ਰਿਹਾ ਉਸ ਬਾਅਦ ਕਿਸੇ ਰੰਦੇ ਦੀ ਫੂਡ ਦੀ ਛੋਟੇ ਜਾਂਦੀ ਹੈ ਮੈਡੀਸਿਨ ਦੀਆਂ ਦੀ ਉਹ ਵੀ ਪਹੁੰਚਾ ਦਿੱਤੀ ਜਾਏਗੀ ਇਸੇ ਸਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਬੋਰਟਸ ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਏ ਸੀ ਕਿਉਂ ਉਹ ਵੀ ਅਸਿੱਤ ਪਹੁੰਚ ਰਹੀ ਹੈ ਤੇ ਜਿੱਥੇ ਥੋੜਾ ਜਿਹਾ ਪਾਣੀ ਦਾ ਫਲੋਅ ਥੋੜਾ ਠੀਕ ਹੁੰਦਾ ਤੇ ਉਸ ਦੇ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਜਿਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਾ ਦਿੱਤੀ ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈ ਹਾਂਜੀ ਹਾਂਜੀ ਬਿਲਕੁਲ ਜੀ ਤੁਸੀਂ ਵੇਖ ਸਕਦੇ ਹੋ ਕਿ ਦਰਕਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਕਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਬਾਤਰ ਹੈ ਕਿ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖੀਏ ਕਿ ਉਹ ਜਿਹੜਾ ਪਾਣੀ ਦੇ